ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਕਿਸੇ ਨਾਲ ਵੀ ਧੱਕਾ ਹੁੰਦਾ ਹੈ ਯਾਰ, ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਛਾਬੜਾ ਜੀ ਤੇ ਵਿਸ਼ਵਾਸ ਕਰੋ, ਤੁਹਾਡੇ ਕੋਲ ਲੀਡਰ ਹੈਗੇ। ਅਗਰ ਤੁਸੀਂ ਆਪਣੇ ਸਮਾਜ ਨੂੰ ਬਚਾਉਣਾ ਤਾਂ ਸਾਰੇ ਇਕੱਠੇ ਹੋਵੋ। ਤੇ ਕਿਹਦੇ ਨਾਲ ਧੱਕਾ ਕਰਦੇ ਹਰੇਕ ਕੋਈ ਜਾ ਕੇ। ਅੱਛਾ, ਕੋਈ ਦਲਾਲ ਵੀ ਫਿਰਦੇ ਆ ਸਾਡੇ ਸਮਾਜ ਵਿੱਚ। ਸਾਡੇ ਸਮਾਜ ਦੇ ਬੰਦੇ ਦਲਾਲ ਬਣੇ ਫਿਰਦੇ ਆ ਇੱਥੇ, ਜਿਹੜੇ ਕਿ ਇਹਨਾਂ ਨੂੰ ਜਾ ਕੇ ਇਨਫੋਰਮੇਸ਼ਨ ਦਿੰਦੇ ਆ ਕਿ ਐਂ ਕਰ ਲਓ, ਉਹ ਕਰ ਲਓ। ਉਹੀ ਪਿਛਲੀ ਸਰਕਾਰ ਚ, ਉਹੀ ਇਹ ਸਰਕਾਰ ਚ। ਇਹ ਮੈਂ ਤੁਹਾਡੇ ਰਾਹੀਂ ਕਹਿ ਰਿਹਾ, ਜਿਹੜੇ ਤੂੰ ਦਬਕੇ ਮਾਰਦਾ ਨਾ, ਇਹ ਸੁਣ ਲੈ ਗੱਲ ਤੂੰ, ਜਿਹੜਾ ਐਮਐਲਏ ਦਾ ਘਰ ਵਾਲਾ, ਤੇਰੇ ਮੈਂ ਦਬਕੇ ਮੈਂ ਬੰਦ ਕਰਾਉਂ, ਇਹ ਮੈਂ ਤੈਨੂੰ ਕਹਿ ਰਿਹਾ। ਇਹ ਤੇਰੀ ਬਦਮਾਸ਼ੀ ਮੈਂ ਕੱਢੂੰਗਾ, ਇਹ ਬੋਲਪੁਰੀ ਕੱਢੂਗਾ ਤੇਰੀ ਬਦਮਾਸ਼ੀ। ਇਹਨੇ ਲੋਕਾਂ ਨੂੰ ਡਰਾਉਣ ਵਾਸਤੇ ਕੀ ਕੀਤਾ? ਸਾਡੀ ਫੈਕਟਰੀ ਦੇ ਰੇਟਾਂ ਤੋਂ ਆਤੀ।
ਰਾਜਪੁਰਾ ਤੋਂ bjp ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਅਤੇ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ ਪ੍ਰਵੀਨ ਛਾਬੜਾ ਇਸ ਵੇਲੇ ਸੁਰਖੀਆਂ ਦੇ ਵਿੱਚ ਨੇ। ਦੋਹਾਂ ਦੇ ਵੱਲੋਂ ਰਾਜਪੁਰਾ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਤੁਸੀਂ ਆਪਣਾ ਸਮਾਜ ਬਚਾਉਣਾ ਹੈ ਤਾਂ ਇਕੱਠੇ ਹੋ ਜਾਓ। ਇਸ ਦੇ ਨਾਲ ਹੀ ਜਗਦੀਸ਼ ਕੁਮਾਰ ਜੱਗਾ ਇਹ ਵੀ ਕਹਿੰਦੇ ਹੋਏ ਸੁਣਾਈ ਦਿੰਦੇ ਨੇ ਕਿ ਸਮਾਜ ਦੇ ਵਿੱਚ ਦਲਾਲ ਬਹੁਤ ਨੇ। ਤਾਂ ਹੋਰ ਕੀ ਕੁਝ ਵਿਰੋਧੀਆਂ ਨੂੰ ਜਗਦੀਸ਼ ਕੁਮਾਰ ਜੱਗਾ ਦੇ ਵੱਲੋਂ ਕਿਹਾ ਗਿਆ ਹੈ, ਆਓ ਇਸ ਵੀਡੀਓ ਦੇ ਵਿੱਚ ਸੁਣਦੇ ਹਾਂ।
ਸਿਰਫ ਦਬਾਅ ਦੀ ਰਾਜਨੀਤੀ ਕਰ ਰਹੇ ਨੇ। ਸਿਰਫ ਕੀ ਹੈ, ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਕਿਸੇ ਨਾਲ ਵੀ ਧੱਕਾ ਹੁੰਦਾ ਯਾਰ, ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਛਾਬੜਾ ਜੀ ਤੇ ਵਿਸ਼ਵਾਸ ਕਰੋ, ਤੁਹਾਡੇ ਕੋਲ ਲੀਡਰ ਹੈਗੇ। ਕਿਤੇ ਦਾ ਧੱਕਾ ਕਿਉਂ ਡਰਦੇ ਹੋ? ਮੈਂ ਮੀਡੀਆ ਖੜੀ ਹੈ, ਮੇਰਾ ਬਿਆਨ ਰਿਕਾਰਡ ਕਰੋ। ਅਗਰ ਤੁਸੀਂ ਆਪਣੇ ਸਮਾਜ ਨੂੰ ਬਚਾਉਣਾ ਤਾਂ ਸਾਰੇ ਇਕੱਠੇ ਹੋਵੋ। ਕਦੇ ਕਿਹਦੇ ਨਾਲ ਧੱਕਾ ਕਰਦੇ ਹਰੇਕ ਕੋਈ ਜਾ ਕੇ। ਅੱਛਾ, ਕੋਈ ਦਲਾਲ ਵੀ ਫਿਰਦੇ ਆ ਸਾਡੇ ਸਮਾਜ ਵਿੱਚ। ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਮੈਂ ਝੂਠ ਨਹੀਂ ਬੋਲੂੰਗਾ। ਸਾਡੇ ਸਮਾਜ ਦੇ ਬੰਦੇ ਦਲਾਲ ਬਣੇ ਫਿਰਦੇ ਆ ਇੱਥੇ, ਜਿਹੜੇ ਕਿ ਇਹਨਾਂ ਨੂੰ ਜਾ ਕੇ ਇਨਫੋਰਮੇਸ਼ਨ ਦਿੰਦੇ ਆ ਵੀ ਐਂ ਕਰ ਲਓ, ਉਹ ਕਰ ਲਓ। ਉਹੀ ਪਿਛਲੀ ਸਰਕਾਰ ਚ, ਉਹੀ ਇਹ ਸਰਕਾਰ ਚ। ਕੀ ਹੈ ਯਾਰ, ਮੈਂ ਤੁਹਾਡੇ ਰਾਹੀਂ ਆਪਣੇ ਸਮਾਜ ਨੂੰ ਖਾਸ ਤੌਰ ਤੇ ਅਪੀਲ ਕਰਦਾ ਵੀ ਤੁਹਾਡੇ ਨਾਲ ਕਿੱਥੇ ਵੀ ਧੱਕਾ ਹੁੰਦਾ ਯਾਰ, ਤੁਸੀਂ ਸਾਡੇ ਕੋਲ ਆਓ। ਅਸੀਂ ਨਾਲ ਨਾ ਖੜੀਏ, ਤੁਸੀਂ ਸਾਨੂੰ ਗੋਲੀ ਮਾਰੋ।
ਜਗਦੀਸ਼ ਕੁਮਾਰ ਜੱਗਾ।
ਕਹਿਣ ਦਾ ਭਾਵ ਇਹ ਹੈ ਵੀ ਆਪਾਂ ਨੂੰ ਇਕੱਠੇ ਹੋਣਾ ਪੈਣਾ। ਕੀ ਹੈ, ਜਿਹੜਾ ਆਂਦਾ ਦਬਕੇ ਮਾਰ ਕੇ ਚਲਾ ਜਾਂਦਾ, ਸਰੇਆਮ ਗਾਲਾਂ ਕੱਢਦਾ। ਤੁਸੀਂ ਇੱਕ ਵਾਰ ਖੜ ਕੇ ਤਾਂ ਦੇਖੋ। ਇਹ ਮੈਂ ਤੁਹਾਡੇ ਰਾਹੀਂ ਕਹਿ ਰਿਹਾ, ਜਿਹੜੇ ਤੂੰ ਦਬਕੇ ਮਾਰਦਾ ਨਾ, ਇਹ ਸੁਣ ਲੈ ਗੱਲ ਤੂੰ, ਜਿਹੜਾ ਐਮਐਲਏ ਦਾ ਘਰ ਵਾਲਾ, ਤੇਰੇ ਮੈਂ ਦਬਕੇ ਮੈਂ ਬੰਦ ਕਰਾਉਂ, ਇਹ ਮੈਂ ਤੈਨੂੰ ਕਹਿ ਰਿਹਾ।
ਤੇਰੀ ਬਦਮਾਸ਼ੀ ਮੈਂ ਕੱਢੂੰਗਾ, ਇਹ ਬੋਲਪੁਰੀ ਕੱਢੂਗਾ ਤੇਰੀ ਬਦਮਾਸ਼ੀ। ਇਹ ਅਜੇ ਮਿੱਤਲ ਗੱਲ ਸੁਣ ਲੈ, ਤੂੰ ਸੁਣਾਇਆ ਤੈਨੂੰ, ਤੂੰ ਦਬਕੇ ਮਾਰਨ ਬੰਦ ਕਰ ਦੇ, ਤੈਨੂੰ ਅਸੀਂ ਦਿਖਾਵਾਂਗੇ ਹੁਣ ਆਣ ਦੇ ਤੂੰ ਇਲੈਕਸ਼ਨ ਤੇ, ਜਾਂ ਹੁਣ ਤੂੰ ਧੱਕਾ ਕਰਕੇ ਦਿਖਾ ਕਿਸੇ ਨਾਲ। ਇਹਨੇ ਕੀ ਕੀਤਾ? ਇਹਨੇ ਲੋਕਾਂ ਨੂੰ ਡਰਾਉਣ ਵਾਸਤੇ ਕੀ ਕੀਤਾ? ਸਾਡੀ ਫੈਕਟਰੀ ਦੇ ਰੇਟਾਂ ਪਵਾਤੀਆਂ। ਵੀ ਕਿਉਂ ਪਵਾਈ? ਸਿਰਫ ਇਸ ਕਰਕੇ ਵੀ ਅਸੀਂ ਜੱਗੇ ਦੀ ਫੈਕਟਰੀ ਦੇ ਰੇਟ ਪਵਾ ਸਕਦੇ ਹਾਂ, ਤਾਂ ਇਹ ਕੀ ਚੀਜ਼ ਹੈ? ਕਹਿਣ ਦਾ ਭਾਵ ਹੈ ਵੀ ਬਿਲਕੁਲ ਛੱਡੋ ਡਰਨ। ਮੈਂ ਖੜਾ ਯਾਰ, ਮੈਂ ਤੁਹਾਨੂੰ ਕਹਿ ਰਿਹਾ, ਸਮਾਜ ਦੇ ਮੈਸੇਜ ਦਿਓ, ਇੱਕ ਵਾਰ ਆਓ ਤਾਂ ਸਹੀ, ਸਰੇਆਮ ਮੇਰੇ ਨਾਲ ਖੜੋ ਤਾਂ ਸਹੀ। ਤੁਹਾਡੇ ਨਾਲ ਧੱਕਾ ਹੋਇਆ, ਕਿਹਦੇ ਧੱਕਾ ਹੁੰਦਾ, ਜਾ ਕੇ ਘਰ ਬੈਠ ਜਾਂਦਾ, ਦੋ ਪੈਸੇ ਦੇ ਜਾਂਦਾ, ਚਲੋ ਜੀ। ਛੋਟੇ ਛੋਟੇ ਯਾਰ ਕੀ ਚੱਲ ਰਿਹਾ ਰਾਜਪੁਰੇ? ਕਈ ਕਈ ਵਾਰ ਮੈਂ ਸੋਚਦਾ ਯਾਰ ਮੈਂ ਤਾਂ ਸਮਾਜ ਵਾਸਤੇ ਲੜ ਰਿਹਾ, ਪਰ ਮੈਨੂੰ ਕਦੇ ਮਹਿਸੂਸ ਵੀ ਹੁੰਦਾ ਵੀ ਯਾਰ ਸਮਾਜ ਆ ਕੇ ਖੜਾ ਤਾਂ ਹੋਵੇ, ਨਾਲ ਤਾਂ ਖੜਾ ਹੋਵੇ ਵੀ ਯਾਰ ਸਾਡਾ ਸੀ ਕੋਈ ਅਸੀਂ ਸਾਡੇ ਨਾਲ ਧੱਕਾ ਹੋ ਰਿਹਾ। ਬਬਲਾ ਜੀ ਨੇ ਕੋਈ ਸਰਕਾਰ ਦੀ ਪਰਵਾਹ ਨਹੀਂ, ਕੋਈ ਅਫਸਰ ਦੀ ਪਰਵਾਹ ਨਹੀਂ, ਵੀ ਜਿਹੜਾ ਸਹੀ ਹੈ ਤਾਂ ਸਹੀ ਨੂੰ ਸਹੀ ਕਹਿ, ਕੋਈ ਅਫਸਰ ਗਲਤ ਹੈ ਅਫਸਰ ਤੇ ਗੱਲ ਪੈ ਜਾਣਾ। ਇਹੋ ਜਿਹੇ ਬਣੋ ਯਾਰ, ਦਲੇਰੀ ਕਰੋ, ਖੜੇ ਆ, ਇੱਕ ਵਾਰ ਪੰਗਾ ਤਾਂ ਲੈ ਕੇ ਦੇਖੋ ਤੁਹਾਡੇ ਨਾਲ ਕੁਝ ਗਲਤ ਹੁੰਦਾ, ਖੜਿਆ ਮੈਂ ਖੜਾ।
congress ਸਰਕਾਰ ਨਾਲ।
ਸਿਰਫ 10 ਬੰਦੇ ਚਾਹੀਦੇ ਸ਼ਹਿਰ ਵਿੱਚ ਤੇ ਰਾਜਪੁਰੇ 'ਚ। ਮੈਂ ਕਹਿੰਦਾ ਰਾਜਪੁਰਾ ਕਿਤੇ ਦਾ ਕਿਤੇ ਹੋਊਗਾ। ਤੇ ਮੈਂ ਇੱਕ ਵਾਰੀ ਫਿਰ ਬਬਲਾ ਜੀ ਦਾ ਧੰਨਵਾਦ ਵੀ ਕਰਦਾ, ਜਿਹੜਾ ਕਿ ਸਾਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਦਿੰਦੇ ਨੇ ਤੇ ਇਹ ਧਰਮ ਦੇ ਕੰਮ ਕਰਦੇ ਨੇ, ਜ਼ਰੂਰਤਮੰਦ ਲੋਕਾਂ ਦੀ ਮਦਦ ਕਰਦੇ ਨੇ। ਮੈਂ ਇਹਨਾਂ ਦੀ ਜਿੰਨੀ ਵੀ ਤਾਰੀਫ ਕਰਾਂ, ਤੇ ਇੱਕ ਬਬਲਾ ਜੀ ਵਾਸਤੇ ਤੇ ਤੁਹਾਡੇ ਸਾਰੇ ਦੋਵੇਂ ਹੱਥ ਖੜਾ ਕਰਕੇ ਆਸ਼ੀਰਵਾਦ ਦਿਓ ਵੀ ਜਲਦੀ ਜਲਦੀ ਆਪਣੀ ਸਰਕਾਰ ਆਵੇ ਤੇ ਸਰਕਾਰ ਵਿੱਚ ਬਬਲਾ ਜੀ ਵਰਗੇ ਨੂੰ ਆਪਾਂ ਇੱਕ ਸਰਕਾਰੀ ਕੋਈ ਇਹੋ ਜਿਹਾ ਅਹੁਦਾ ਦਈਏ ਜਿਹੜਾ ਕਿ ਇਹ ਜ਼ਰੂਰਤਮੰਦ ਲੋਕਾਂ ਦੀ।
ਉਧਰ ਪ੍ਰਵੀਨ ਛਾਬੜਾ ਨੇ ਵਿਰੋਧੀਆਂ ਤੇ ਤੰਜ ਕੱਸਦੇ ਹੋਏ ਕੀ ਜਵਾਬ ਦਿੱਤਾ ਹੈ, ਉਹ ਵੀ ਤੁਸੀਂ ਸੁਣੋ।
ਜਿੱਥੇ ਮੈਂ ਰਮੇਸ਼ ਕੁਮਾਰ ਬਬਲਾ ਜੀ ਦਾ ਧੰਨਵਾਦ ਕਰਦਾ ਜੋ ਅੱਜ ਉਹਨਾਂ ਨੇ ਇੱਕ ਸਮਾਜਿਕ ਸਮਾਗਮ ਰੱਖਿਆ। ਜੋ ਬਬਲਾ ਜੀ ਨੇ ਸ਼ਹਿਰ ਦੇ ਵਿੱਚ ਆ ਰਹੀਆਂ ਸਮੱਸਿਆਵਾਂ ਦਾ ਜ਼ਿਕਰ ਕੀਤਾ, ਜੋ ਆਪਣੇ ਵਾਰਡ ਦੀਆਂ ਤਿੰਨ ਸੜਕਾਂ ਦਾ ਮੁੱਦਾ ਹੈ ਜੋ ਕਿ 2-2 ਫੁੱਟ ਖੱਡੇ ਹੋ ਚੁੱਕੇ ਨੇ, ਰਮੇਸ਼ ਕੁਮਾਰ ਬਬਲਾ ਜੀ ਤੇ ਮੈਂ ਪਿਛਲੇ 2 ਮਹੀਨੇ ਤੋਂ ਅਸੀਂ ਇਕੱਠੇ ਹੀ ਉਹਨਾਂ ਵਾਸਤੇ ਸੰਘਰਸ਼ ਕਰ ਰਹੇ ਹਾਂ ਔਰ ਮੈਨੂੰ ਪੂਰੀ ਉਮੀਦ ਹੈ ਕਿ ਮਾਰਚ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਕੰਮ ਮੁਕੰਮਲ ਹੋ ਜਾਣਗੇ, ਜਿੱਥੇ ਅੱਜ ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ, ਜਗਦੀਸ਼ ਕੁਮਾਰ ਜੱਗਾ ਜੀ ਨੇ ਬਹੁਤ ਵਧੀਆ ਗੱਲ ਕੀਤੀ। ਮੈਂ ਵੀ ਇਹਨਾਂ ਦੀ ਇੱਕ ਇੱਕ ਗੱਲ ਨਾਲ ਸਹਿਮਤ ਹਾਂ ਕਿ ਅੱਜ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਡਾ ਜੋ ਸਮਾਜ ਹੈ, ਸਾਨੂੰ ਅੱਜ ਹਰ ਮੰਚ ਤੇ ਇਕੱਠੇ ਹੋਣ ਦੀ ਲੋੜ ਹੈ। ਔਰ ਮੈਂ ਵੀ ਇਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦਾ ਕਿ ਕੋਈ ਵੀ ਮੁੱਦਾ ਹੋਵੇ, ਮੈਂ ਤੁਹਾਡੇ ਜੋ ਹੈ ਸਮਾਜ ਨੂੰ ਇਕੱਠਾ ਕਰਨ ਵਾਸਤੇ ਜਿੱਥੇ ਅਸੀਂ ਯੋਗਦਾਨ ਦੇਵਾਂਗੇ, ਉੱਥੇ ਤੁਹਾਡੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਾਂਗੇ, ਕਿਉਂਕਿ ਜੋ ਅੱਜ ਇੱਕ ਸਮਾਜ ਦੀ ਸਮੇਂ ਦੀ ਜ਼ਰੂਰਤ ਹੈ ਕਿ ਸਾਡੇ ਪੂਰੇ ਸਮਾਜ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਸ ਗੱਲ ਦਾ ਵੀ ਮੈਂ ਇਸ ਦਰਬਾਰ ਤੋਂ ਵਿਸ਼ਵਾਸ ਦਿਵਾਉਂਦਾ ਔਰ ਇੱਕ ਵਾਰ ਫੇਰ ਰਮੇਸ਼ ਬਬਲਾ ਜੀ ਦਾ ਔਰ ਇੱਥੇ ਬੈਠੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।